ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਕਿਸਾਨੀ ਅੰਦੋਲਨ ਦੇ ਚੱਲਦੇ ਹੋਏ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ। ਅਸੀਂ ਖੜੇ ਹਾਂ ਤਹਿਸੀਲ ਰੋਡ ਜਗਰਾਉਂ ਦੇ ਵਿੱਚ, ਤਹਿਸੀਲ ਚੌਂਕ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਆਸ-ਪਾਸ ਪੁਲਿਸ ਪ੍ਰਸ਼ਾਸਨ ਵੀ ਪੂਰੀ ਚੌਕਸੀ ਦੇ ਨਾਲ ਪਹਿਰਾ ਦੇ ਰਿਹਾ ਵਾ ਤੇ ਇੱਕਾ ਦੁੱਕਾ ਦੁਕਾਨਾਂ ਖੁੱਲੀਆਂ ਤਾਂ ਬਾਕੀ ਸਾਰਾ ਤਕਰੀਬਨ ਜਗਰਾਉਂ ਦਾ ਬਾਜ਼ਾਰ ਬੰਦ ਆ। ਸੋ ਕਿਸਾਨੀ ਅੰਦੋਲਨ ਦੇ ਚੱਲਦੇ ਹੋਏ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ। ਅਲੱਗ-ਅਲੱਗ ਟੋਲ ਪਲਾਜ਼ਾ ਦੇ ਉੱਤੇ ਕਿਸਾਨਾਂ ਵੱਲੋਂ ਬੰਦ ਕਰਕੇ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ ਜਾ ਰਿਹਾ ਵਾ। ਸੋ ਤੁਸੀਂ ਦੇਖ ਸਕਦੇ ਹੋ ਜਗਰਾਉਂ ਦੀਆਂ ਤਸਵੀਰਾਂ, ਜਿੱਥੇ ਕਿ ਬੰਦ ਦੇ ਚੱਲਦੇ ਹੋਏ ਅੱਜ ਸਾਰੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ ਵਾ। ਸੋ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਦੋ ਤਿੰਨ ਦਿਨ ਪਹਿਲਾਂ ਕਿਸਾਨਾਂ ਵੱਲੋਂ ਕਾਲ ਦੇ ਦੌਰਾਨ ਦੱਸਿਆ ਗਿਆ ਸੀਗਾ ਵੀ ਅਸੀਂ ਕਿਹੜੇ ਕਿਹੜੇ ਰੂਟ ਬੰਦ ਕਰਨੇ ਆ। ਸੋ ਤਕਰੀਬਨ ਜਗਰਾਉਂ 'ਚ ਹਰ ਇੱਕ ਦੁਕਾਨ, ਹਰ ਇੱਕ ਵਹੀਕਲ ਬੰਦ ਆ ਤੇ ਇਸ ਤੇ ਮੱਦੇਨਜ਼ਰ ਰੱਖਦੇ ਹੋਏ ਅੱਜ ਤੁਹਾਨੂੰ ਦਿਖਾਉਂਦੇ ਹਾਂ ਜਗਰਾਉਂ ਸ਼ਹਿਰ ਦੀਆਂ ਤਸਵੀਰਾਂ, ਜਿੱਥੇ ਕਿ ਬੰਦ ਨੂੰ ਸੰਪੂਰਨ ਤੌਰ ਤੇ ਜਗਰਾਉਂ ਸ਼ਹਿਰ ਬੰਦ ਰੱਖਿਆ ਗਿਆ ਵਾ। ਆਉਣ ਜਾਣ ਵਾਲੇ ਲੋਕਾਂ ਨੂੰ ਕੁਛ ਨਾ ਕੁਛ ਮੁਸ਼ਕਲਾਂ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈ ਰਿਹਾ ਵਾ, ਪਰ ਕਿਸਾਨ ਵੀ ਆਪਣੀਆਂ ਜ- ਮੰਗਾਂ ਦੇ ਉੱਤੇ ਬਾਜੇ ਦਾ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਟੋਲ ਪਲਾਜ਼ਾ ਤੇ ਬਹਿ ਕੇ ਅਲੱਗ-ਅਲੱਗ ਰੋਡ ਜਾਮ ਕੀਤੇ ਗਏ ਆ। ਸੋ ਤੁਸੀਂ ਦੇਖ ਸਕਦੇ ਹੋ ਜਗਰਾਉਂ ਸ਼ਹਿਰ ਦੀਆਂ ਤਸਵੀਰਾਂ, ਜਿੱਥੇ ਕਿ ਬੰਦ ਦੇ ਨਜ਼ਰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਰੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ ਵਾ। ਇੱਕਾ ਦੁੱਕਾ ਸਿਹਤ ਸਹੂਲਤਾਂ ਦੀਆਂ ਦੁਕਾਨਾਂ ਖੁੱਲੀਆਂ ਵਾ, ਪਰ ਬਾਕੀ ਤਕਰੀਬਨ ਸਾਰਾ ਜਗਰਾਉਂ ਸ਼ਹਿਰ ਬੰਦ ਆ। ਜਗਰਾਉਂ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਲਾਈਵ ਸਾਡੇ ਚੈਨਲ ਦੇ ਨਾਲ।
ਸਰਕਾਰੀ ਅਦਾਰੇ, ਬੈਂਕਾਂ ਖੁੱਲ੍ਹੀਆਂ ਵਾ, ਪਰ ਕਸਟਮਰ ਇਹਨਾਂ 'ਚ ਕੋਈ ਘੱਟ ਹੀ, ਬਹੁਤ ਜ਼ਿਆਦਾ ਘੱਟ ਆ ਰਹੇ ਆ।